ਮਾਮਲਾ ਬੀਤੇ ਕਈ ਵਰਿਆਂ ਤੋਂ ਅੰਮ੍ਰਿਤਸਰ 'ਚ ਐਮਟੀਪੀ ਦੀ ਕੁਰਸੀ ਤੇ ਬੈਠੇ ਨਰਿੰਦਰ ਸ਼ਰਮਾ ਦਾ। DainikSavera ਕੋਲ ਪਹੁੰਚੀ ਗਲਤ ਤਰੀਕੇ ਨਾਲ ਹੋਟਲ 'ਚ ਬਣ ਰਹੀ Basement ਦੀ ਵੀਡੀਓ। ਦੇਖਣਾ ਹੋਵੇਗਾ ਨਰਿੰਦਰ ਸ਼ਰਮਾ ਕੀ ਲੈਂਦੇ ਹਨ ਐਕਸ਼ਨ। ਅੰਮ੍ਰਿਤਸਰ ਈਸਟ 'ਚ ਬਣ ਰਿਹਾ ਨਾਮੀ ਹੋਟਲ। ਅੰਮ੍ਰਿਤਸਰ ਨਗਰ ਨਿਗਮ ਦੀ ਐਮਟੀਪੀ ਦੀ ਕੁਰਸੀ ਤੇ ਬੀਤੇ ਕਈ ਸਾਲਾਂ ਤੋਂ ਨਰਿੰਦਰ ਸ਼ਰਮਾ ਨਾਮਕ ਵਿਅਕਤੀ ਨੇ ਆਪਣਾ ਹੱਕ ਜਮਾਇਆ ਹੋਇਆ ਹੈ। ਅਜਿਹੇ 'ਚ ਕਿਤੇ ਨਾ ਕਿਤੇ ਕਿਤੇ ਵੱਡੀ ਗੜਬੜੀ ਦੀ ਸ਼ੰਕਾ ਉਠਾਈ ਜਾ ਰਹੀ ਹੈ, ਕਿਉਂਕਿ ਮਹਾਨਗਰ ਦੇ ਵਿੱਚ ਕਈ ਅਜਿਹੇ ਪ੍ਰੋਜੈਕਟਸ ਚੱਲ ਰਹੇ ਨੇ ਜਿਨ੍ਹਾਂ ਦੇ ਵਿੱਚ ਨਿਯਮਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ ਹੈ, ਲੇਕਿਨ ਉੱਥੇ ਹੀ ਜਿਸ ਵਿਭਾਗ ਦਾ ਇਹਨਾਂ ਨਿਯਮਾਂ ਦੇ ਉੱਤੇ ਐਕਸ਼ਨ ਲੈਣ ਦਾ ਕੰਮ ਹੈ, ਉਹ ਸਿਰਫ ਤੇ ਸਿਰਫ ਮੂਕ ਦਰਸ਼ਕ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਅਜਿਹੇ ਹੀ ਇੱਕ ਮਾਮਲੇ ਨੂੰ ਲੈ ਕੇ DainikSavera ਨੇ ਬੀਤੇ ਭਾਗ 'ਚ ਖੁਲਾਸਾ ਕੀਤਾ ਸੀ ਕਿ ਅੰਮ੍ਰਿਤਸਰ ਦੇ ਈਸਟ ਹਲਕੇ 'ਚ ਇੱਕ ਨਾਮੀ ਹੋਟਲ ਬਣ ਰਿਹਾ ਹੈ ਜਿਸ ਦੀ ਕਿ Basement ਦਾ ਗਲਤ ਤਰੀਕੇ ਨਾਲ ਨਿਰਮਾਣ ਹੋ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਇਹ ਸਾਰਾ ਮਾਮਲਾ MTP Narinder Sharma ਦੇ ਕੋਲ ਵੀ ਪਹੁੰਚਿਆ ਸੀ, ਪਰ ਹੁਣ ਤੱਕ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਹੈ। ਗਲਤ ਤਰੀਕੇ ਨਾਲ ਬਣ ਰਹੀ ਇਸ Basement ਨੂੰ ਲੈ ਕੇ ਇੱਕ ਵੀਡੀਓ DainikSavera ਦੇ ਕੋਲ ਪਹੁੰਚਿਆ। ਹੁਣ ਦੇਖਣਾ ਹੋਵੇਗਾ ਕਿ ਗਲਤ ਤਰੀਕੇ ਨਾਲ ਬਣ ਰਹੀ ਇਸ Basement ਦੀ ਜੋ ਫਾਈਲ ਐਮਟੀਪੀ ਵਿਭਾਗ 'ਚ ਦੱਬੀ ਪਈ ਹੈ, ਉਸ ਨੂੰ ਕਦੋਂ ਬਾਹਰ ਕੱਢਿਆ ਜਾਂਦਾ ਹੈ ਅਤੇ ਪੂਰੇ ਮਹਾਨਗਰ ਦਾ ਚਾਰਜ ਸੰਭਾਲ ਰਹੇ MTP Narinder Sharma ਇਸ Basement ਤੇ ਕੀ ਐਕਸ਼ਨ ਲੈਂਦੇ ਹਨ। ਅਗਲੇ ਭਾਗ 'ਚ DainikSavera ਇਸ ਮਾਮਲੇ ਨੂੰ ਲੈ ਕੇ ਹੋਰ ਨਵੇਂ ਖੁਲਾਸੇ ਕਰੇਗਾ। ਮਾਮਲਾ ਬੀਤੇ ਕਈ ਵਰਿਆਂ ਤੋਂ ਅੰਮ੍ਰਿਤਸਰ 'ਚ ਐਮਟੀਪੀ ਦੀ ਕੁਰਸੀ ਤੇ ਬੈਠੇ ਨਰਿੰਦਰ ਸ਼ਰਮਾ ਦਾ। DainikSavera ਕੋਲ ਪਹੁੰਚੀ ਗਲਤ ਤਰੀਕੇ ਨਾਲ ਹੋਟਲ 'ਚ ਬਣ ਰਹੀ Basement ਦੀ ਵੀਡੀਓ। ਦੇਖਣਾ ਹੋਵੇਗਾ ਨਰਿੰਦਰ ਸ਼ਰਮਾ ਕੀ ਲੈਂਦੇ ਹਨ ਐਕਸ਼ਨ। ਅੰਮ੍ਰਿਤਸਰ ਈਸਟ 'ਚ ਬਣ ਰਿਹਾ ਨਾਮੀ ਹੋਟਲ। ਅੰਮ੍ਰਿਤਸਰ ਨਗਰ ਨਿਗਮ ਦੀ ਐਮਟੀਪੀ ਦੀ ਕੁਰਸੀ ਤੇ ਬੀਤੇ ਕਈ ਸਾਲਾਂ ਤੋਂ ਨਰਿੰਦਰ ਸ਼ਰਮਾ ਨਾਮਕ ਵਿਅਕਤੀ ਨੇ ਆਪਣਾ ਹੱਕ ਜਮਾਇਆ ਹੋਇਆ ਹੈ। ਅਜਿਹੇ 'ਚ ਕਿਤੇ ਨਾ ਕਿਤੇ ਕਿਤੇ ਵੱਡੀ ਗੜਬੜੀ ਦੀ ਸ਼ੰਕਾ ਉਠਾਈ ਜਾ ਰਹੀ ਹੈ, ਕਿਉਂਕਿ ਮਹਾਨਗਰ ਦੇ ਵਿੱਚ ਕਈ ਅਜਿਹੇ ਪ੍ਰੋਜੈਕਟਸ ਚੱਲ ਰਹੇ ਨੇ ਜਿਨ੍ਹਾਂ ਦੇ ਵਿੱਚ ਨਿਯਮਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ ਹੈ, ਲੇਕਿਨ ਉੱਥੇ ਹੀ ਜਿਸ ਵਿਭਾਗ ਦਾ ਇਹਨਾਂ ਨਿਯਮਾਂ ਦੇ ਉੱਤੇ ਐਕਸ਼ਨ ਲੈਣ ਦਾ ਕੰਮ ਹੈ, ਉਹ ਸਿਰਫ ਤੇ ਸਿਰਫ ਮੂਕ ਦਰਸ਼ਕ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਅਜਿਹੇ ਹੀ ਇੱਕ ਮਾਮਲੇ ਨੂੰ ਲੈ ਕੇ DainikSavera ਨੇ ਬੀਤੇ ਭਾਗ 'ਚ ਖੁਲਾਸਾ ਕੀਤਾ ਸੀ ਕਿ ਅੰਮ੍ਰਿਤਸਰ ਦੇ ਈਸਟ ਹਲਕੇ 'ਚ ਇੱਕ ਨਾਮੀ ਹੋਟਲ ਬਣ ਰਿਹਾ ਹੈ ਜਿਸ ਦੀ ਕਿ Basement ਦਾ ਗਲਤ ਤਰੀਕੇ ਨਾਲ ਨਿਰਮਾਣ ਹੋ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਇਹ ਸਾਰਾ ਮਾਮਲਾ MTP Narinder Sharma ਦੇ ਕੋਲ ਵੀ ਪਹੁੰਚਿਆ ਸੀ, ਪਰ ਹੁਣ ਤੱਕ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਹੈ। ਗਲਤ ਤਰੀਕੇ ਨਾਲ ਬਣ ਰਹੀ ਇਸ ਬੇਸਮੈਂਟ ਨੂੰ ਲੈ ਕੇ ਇੱਕ ਵੀਡੀਓ dainiksavera ਦੇ ਕੋਲ ਪਹੁੰਚਿਆ। ਹੁਣ ਦੇਖਣਾ ਹੋਵੇਗਾ ਕਿ ਗਲਤ ਤਰੀਕੇ ਨਾਲ ਬਣ ਰਹੀ ਇਸ ਬੇਸਮੈਂਟ ਦੀ ਜੋ ਫਾਈਲ ਐਮਟੀਪੀ ਵਿਭਾਗ 'ਚ ਦੱਬੀ ਪਈ ਹੈ, ਉਸ ਨੂੰ ਕਦੋਂ ਬਾਹਰ ਕੱਢਿਆ ਜਾਂਦਾ ਹੈ ਅਤੇ ਪੂਰੇ ਮਹਾਨਗਰ ਦਾ ਚਾਰਜ ਸੰਭਾਲ ਰਹੇ ਐਮਟੀਪੀ ਨਰਿੰਦਰ ਸ਼ਰਮਾ ਇਸ ਬੇਸਮੈਂਟ ਤੇ ਕੀ ਐਕਸ਼ਨ ਲੈਂਦੇ ਹਨ। ਅਗਲੇ ਭਾਗ 'ਚ dainiksavera ਇਸ ਮਾਮਲੇ ਨੂੰ ਲੈ ਕੇ ਹੋਰ ਨਵੇਂ ਖੁਲਾਸੇ ਕਰੇਗਾ। ਮਾਮਲਾ ਬੀਤੇ ਕਈ ਵਰਿਆਂ ਤੋਂ ਅੰਮ੍ਰਿਤਸਰ 'ਚ ਐਮਟੀਪੀ ਦੀ ਕੁਰਸੀ ਤੇ ਬੈਠੇ ਨਰਿੰਦਰ ਸ਼ਰਮਾ ਦਾ। dainiksavera ਕੋਲ ਪਹੁੰਚੀ ਗਲਤ ਤਰੀਕੇ ਨਾਲ ਹੋਟਲ 'ਚ ਬਣ ਰਹੀ ਬੇਸਮੈਂਟ ਦੀ ਵੀਡੀਓ। ਦੇਖਣਾ ਹੋਵੇਗਾ ਨਰਿੰਦਰ ਸ਼ਰਮਾ ਕੀ ਲੈਂਦੇ ਹਨ ਐਕਸ਼ਨ। ਅੰਮ੍ਰਿਤਸਰ ਈਸਟ 'ਚ ਬਣ ਰਿਹਾ ਨਾਮੀ ਹੋਟਲ। ਅੰਮ੍ਰਿਤਸਰ ਨਗਰ ਨਿਗਮ ਦੀ ਐਮਟੀਪੀ ਦੀ ਕੁਰਸੀ ਤੇ ਬੀਤੇ ਕਈ ਸਾਲਾਂ ਤੋਂ ਨਰਿੰਦਰ ਸ਼ਰਮਾ ਨਾਮਕ ਵਿਅਕਤੀ ਨੇ ਆਪਣਾ ਹੱਕ ਜਮਾਇਆ ਹੋਇਆ ਹੈ। ਅਜਿਹੇ 'ਚ ਕਿਤੇ ਨਾ ਕਿਤੇ ਕਿਤੇ ਵੱਡੀ ਗੜਬੜੀ ਦੀ ਸ਼ੰਕਾ ਉਠਾਈ ਜਾ ਰਹੀ ਹੈ, ਕਿਉਂਕਿ ਮਹਾਨਗਰ ਦੇ ਵਿੱਚ ਕਈ ਅਜਿਹੇ ਪ੍ਰੋਜੈਕਟਸ ਚੱਲ ਰਹੇ ਨੇ ਜਿਨ੍ਹਾਂ ਦੇ ਵਿੱਚ ਨਿਯਮਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ ਹੈ, ਲੇਕਿਨ ਉੱਥੇ ਹੀ ਜਿਸ ਵਿਭਾਗ ਦਾ ਇਹਨਾਂ ਨਿਯਮਾਂ ਦੇ ਉੱਤੇ ਐਕਸ਼ਨ ਲੈਣ ਦਾ ਕੰਮ ਹੈ, ਉਹ ਸਿਰਫ ਤੇ ਸਿਰਫ ਮੂਕ ਦਰਸ਼ਕ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਅਜਿਹੇ ਹੀ ਇੱਕ ਮਾਮਲੇ ਨੂੰ ਲੈ ਕੇ dainiksavera ਨੇ ਬੀਤੇ ਭਾਗ 'ਚ ਖੁਲਾਸਾ ਕੀਤਾ ਸੀ ਕਿ ਅੰਮ੍ਰਿਤਸਰ ਦੇ ਈਸਟ ਹਲਕੇ 'ਚ ਇੱਕ ਨਾਮੀ ਹੋਟਲ ਬਣ ਰਿਹਾ ਹੈ, ਜਿਸ ਦੀ ਕਿ ਬੇਸਮੈਂਟ ਦਾ ਗਲਤ ਤਰੀਕੇ ਨਾਲ ਨਿਰਮਾਣ ਹੋ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਇਹ ਸਾਰਾ ਮਾਮਲਾ ਐਮਟੀਪੀ ਨਰਿੰਦਰ ਸ਼ਰਮਾ ਦੇ ਕੋਲ ਵੀ ਪਹੁੰਚਿਆ ਸੀ, ਪਰ ਹੁਣ ਤੱਕ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਹੈ। ਗਲਤ ਤਰੀਕੇ ਨਾਲ ਬਣ ਰਹੀ ਇਸ ਬੇਸਮੈਂਟ ਨੂੰ ਲੈ ਕੇ ਇੱਕ ਵੀਡੀਓ dainiksavera ਦੇ ਕੋਲ ਪਹੁੰਚਿਆ। ਹੁਣ ਦੇਖਣਾ ਹੋਵੇਗਾ ਕਿ ਗਲਤ ਤਰੀਕੇ ਨਾਲ ਬਣ ਰਹੀ ਇਸ ਬੇਸਮੈਂਟ ਦੀ ਜੋ ਫਾਈਲ ਐਮਟੀਪੀ ਵਿਭਾਗ 'ਚ ਦੱਬੀ ਪਈ ਹੈ, ਉਸ ਨੂੰ ਕਦੋਂ ਬਾਹਰ ਕੱਢਿਆ ਜਾਂਦਾ ਹੈ ਅਤੇ ਪੂਰੇ ਮਹਾਨਗਰ ਦਾ ਚਾਰਜ ਸੰਭਾਲ ਰਹੇ ਐਮਟੀਪੀ ਨਰਿੰਦਰ ਸ਼ਰਮਾ ਇਸ ਬੇਸਮੈਂਟ ਤੇ ਕੀ ਐਕਸ਼ਨ ਲੈਂਦੇ ਹਨ। ਅਗਲੇ ਭਾਗ 'ਚ dainiksavera ਇਸ ਮਾਮਲੇ ਨੂੰ ਲੈ ਕੇ ਹੋਰ ਨਵੇਂ ਖੁਲਾਸੇ ਕਰੇਗਾ। ਮਾਮਲਾ ਬੀਤੇ ਕਈ ਵਰਿਆਂ ਤੋਂ ਅੰਮ੍ਰਿਤਸਰ 'ਚ ਐਮਟੀਪੀ ਦੀ ਕੁਰਸੀ ਤੇ ਬੈਠੇ ਨਰਿੰਦਰ ਸ਼ਰਮਾ ਦਾ। dainiksavera ਕੋਲ ਪਹੁੰਚੀ ਗਲਤ ਤਰੀਕੇ ਨਾਲ ਹੋਟਲ 'ਚ ਬਣ ਰਹੀ ਬੇਸਮੈਂਟ ਦੀ ਵੀਡੀਓ। ਦੇਖਣਾ ਹੋਵੇਗਾ ਨਰਿੰਦਰ ਸ਼ਰਮਾ ਕੀ ਲੈਂਦੇ ਹਨ ਐਕਸ਼ਨ। ਅੰਮ੍ਰਿਤਸਰ ਈਸਟ 'ਚ ਬਣ ਰਿਹਾ ਨਾਮੀ ਹੋਟਲ।
Amritsar Nagar Nigam ਦੀ ਐਮਟੀਪੀ ਦੀ ਕੁਰਸੀ ਤੇ ਬੀਤੇ ਕਈ ਸਾਲਾਂ ਤੋਂ ਨਰਿੰਦਰ ਸ਼ਰਮਾ ਨਾਮਕ ਵਿਅਕਤੀ ਨੇ ਆਪਣਾ ਹੱਕ ਜਮਾਇਆ ਹੋਇਆ ਹੈ। ਅਜਿਹੇ 'ਚ ਕਿਤੇ ਨਾ ਕਿਤੇ ਕਿਤੇ ਵੱਡੀ ਗੜਬੜੀ ਦੀ ਸ਼ੰਕਾ ਉਠਾਈ ਜਾ ਰਹੀ ਹੈ, ਕਿਉਂਕਿ ਮਹਾਨਗਰ ਦੇ ਵਿੱਚ ਕਈ ਅਜਿਹੇ ਪ੍ਰੋਜੈਕਟਸ ਚੱਲ ਰਹੇ ਨੇ ਜਿਨ੍ਹਾਂ ਦੇ ਵਿੱਚ ਨਿਯਮਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ ਹੈ, ਲੇਕਿਨ ਉੱਥੇ ਹੀ ਜਿਸ ਵਿਭਾਗ ਦਾ ਇਹਨਾਂ ਨਿਯਮਾਂ ਦੇ ਉੱਤੇ ਐਕਸ਼ਨ ਲੈਣ ਦਾ ਕੰਮ ਹੈ, ਉਹ ਸਿਰਫ ਤੇ ਸਿਰਫ ਮੂਕ ਦਰਸ਼ਕ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਅਜਿਹੇ ਹੀ ਇੱਕ ਮਾਮਲੇ ਨੂੰ ਲੈ ਕੇ DainikSavera ਨੇ ਬੀਤੇ ਭਾਗ 'ਚ ਖੁਲਾਸਾ ਕੀਤਾ ਸੀ ਕਿ ਅੰਮ੍ਰਿਤਸਰ ਦੇ ਈਸਟ ਹਲਕੇ 'ਚ ਇੱਕ ਨਾਮੀ ਹੋਟਲ ਬਣ ਰਿਹਾ ਹੈ, ਜਿਸ ਦੀ ਕਿ Basement ਦਾ ਗਲਤ ਤਰੀਕੇ ਨਾਲ ਨਿਰਮਾਣ ਹੋ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਇਹ ਸਾਰਾ ਮਾਮਲਾ MTP Narinder Sharma ਦੇ ਕੋਲ ਵੀ ਪਹੁੰਚਿਆ ਸੀ, ਪਰ ਹੁਣ ਤੱਕ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਹੈ। ਗਲਤ ਤਰੀਕੇ ਨਾਲ ਬਣ ਰਹੀ ਇਸ Basement ਨੂੰ ਲੈ ਕੇ ਇੱਕ ਵੀਡੀਓ DainikSavera ਦੇ ਕੋਲ ਪਹੁੰਚਿਆ। ਹੁਣ ਦੇਖਣਾ ਹੋਵੇਗਾ ਕਿ ਗਲਤ ਤਰੀਕੇ ਨਾਲ ਬਣ ਰਹੀ ਇਸ Basement ਦੀ ਜੋ ਫਾਈਲ ਐਮਟੀਪੀ ਵਿਭਾਗ 'ਚ ਦੱਬੀ ਪਈ ਹੈ, ਉਸ ਨੂੰ ਕਦੋਂ ਬਾਹਰ ਕੱਢਿਆ ਜਾਂਦਾ ਹੈ ਅਤੇ ਪੂਰੇ ਮਹਾਨਗਰ ਦਾ ਚਾਰਜ ਸੰਭਾਲ ਰਹੇ MTP Narinder Sharma ਇਸ Basement ਤੇ ਕੀ ਐਕਸ਼ਨ ਲੈਂਦੇ ਹਨ। ਅਗਲੇ ਭਾਗ 'ਚ DainikSavera ਇਸ ਮਾਮਲੇ ਨੂੰ ਲੈ ਕੇ ਹੋਰ ਨਵੇਂ ਖੁਲਾਸੇ ਕਰੇਗਾ। Bureau report, Dainik Savera TV.